ਅੱਜ ਕੱਲ੍ਹ ਪਤਾ ਕੀ ਪ੍ਰਥਾ ਚੱਲੀ ਹੈ ਵੀ ਜਿਹਦੇ ਕੋਲੇ ਜ਼ਿਆਦੇ ਪੈਸੇ ਨੇ, ਜ਼ਿਆਦੇ ਸੋਹਣਾ, ਜਿਹਦੀ ਬਾਡੀ ਸ਼ੋਡੀ ਆ, ਜਿਹਨੇ ਵੱਡੀ ਕੰਪਨੀ ਤੋਂ ਗਾਣਾ ਕੱਢਿਆ, ਉਹੀ ਸਟਾਰ ਹੈ। ਤੁਹਾਨੂੰ ਲੱਗਦਾ ਉਹ ਸਟਾਰ ਆ? ਮੈਨੂੰ ਪਤਾ ਕੀ ਲੱਗਦਾ ਵੀ ਜਿਹਦੇ ਕੋਲੇ ਇੰਡੀਆ ਦਾ 25,000 ਰੁਪਈਆ ਵੀਡੀਓ ਖਾਤਰ, ਠੀਕ ਠਾਕ ਦੇਖਣ ਵਾਲਾ ਲੱਗਦਾ ਹੈ। ਜਿਹਦੇ ਕੋਲੇ ਕਾਲੀ ਪੱਗ ਹੈ, ਲਾਲ ਸ਼ਰਟ ਤੇ ਕਾਲੀ ਪੈਂਟ ਆ, ਉਹ ਸਟਾਰ ਹੈ। ਮਜ਼ਾਕ ਦੀ ਗੱਲ ਨਹੀਂ, ਇੱਕ ਗੱਲ ਦੱਸਾਂ, ਇੰਡੀਆ ਦੇ 25,000 ਰੁਪਏ ਨਾਲ ਵੀਡੀਓ ਕੀਤੀ ਸੀ ਬ੍ਰੋ ਮੈਂ, 25,000। ਹਿੱਕ 'ਚ ਜ਼ੋਰ ਚਾਹੀਦਾ, ਕਲਮ 'ਚ ਜ਼ੋਰ ਚਾਹੀਦਾ, ਗੀਤ ਤਾਂ ਚੱਲਦਾ, ਗੁੱਚੀ ਬੂਟਾਂ ਨਾਲ ਨਹੀਂ, ਬੂਟਾਂ ਨਾਲ ਨਹੀਂ ਚੱਲਦਾ। ਇਹ ਤੁਹਾਡੇ ਸਾਹਮਣੇ ਐਗਜ਼ਾਮਪਲ ਖੜਾ ਮੈਂ। ਮੇਰੇ ਤਾਂ ਕਦੇ ਤੁਸੀਂ ਗੁੱਚੀ ਪਾਇਆ ਦੇਖਿਆ ਨਹੀਂ। ਚੱਲ ਜੇ ਪਾਇਆ ਵੀ ਹੋਊਗਾ ਵੀ ਆਪਾਂ ਚੁੱਪ ਜੇ ਕਰਕੇ ਲੁਕੋ ਕੇ ਜੇ ਲੰਘ ਜਾਂਦੇ ਵੀ ਠੀਕ ਆ ਭਰਾ, ਮੇਰੇ ਪੈਸੇ ਮੈਂ ਲੈ ਲਿਆ, ਤੁਹਾਡੇ ਤੇ ਕਾਹਦੀ ਹਵਾ ਕਰਨੀ, ਕਿਉਂ ਬਈ?
ਪਾਇਆ ਹੀ ਨਹੀਂ ਕਦੀ। ਪਾਇਆ ਹੀ ਨਹੀਂ ਕਦੀ ਵੀਰੇ।
ਅੱਜ ਕੱਲ੍ਹ ਲੋਕ ਕਰਦੇ ਨੇ ਆਪਦੇ ਪੈਸੇ ਲਾਉਂਦੇ ਨੇ, ਆਪਦੇ ਖਾਤਰ ਹੀ ਖਰੀਦਦੇ ਨੇ, ਹਵਾ ਲੋਕਾਂ ਦੇ। ਆਪਣਾ ਉਹ ਤਾਮਝਾਮ ਹੈ ਨਹੀਂ ਨਾ।
ਬਿਲਕੁਲ।
ਤੇ ਨਾ ਹੀ ਆਪਾਂ ਨੂੰ ਘਰਦਿਆਂ ਨੇ ਇਹ ਚੀਜ਼ ਸਿਖਾਈ ਹੈ ਵੀ ਕਿਸੇ ਤੇ ਹਵਾ ਜੀ ਕਰੀਏ ਐਵੇਂ।
ਨਾ ਨਾ, ਕਦੀ ਨਹੀਂ।
ਇੱਕੋ ਗੱਲ ਕਹਿਣਾ ਵੀ ਜਿਹੜੀ ਆਹ ਲੀਹ ਸ਼ੁਰੂ ਕੀਤੀ ਹੈ ਨਾ, ਆਉਣ ਵਾਲੇ 5 ਸਾਲਾਂ ਦੇ ਵਿੱਚ ਇੰਡਸਟਰੀ ਦੇ ਵਿੱਚ ਸਿਰਫ ਮਿਹਨਤਕਸ਼ ਬੰਦੇ ਹੋਣਗੇ, ਆ ਫੁਕਰੇ ਨਹੀਂ ਹੋਣਗੇ ਤੁਹਾਨੂੰ ਦੱਸਾਂ।
ਬਿਲਕੁਲ ਹੀ ਨਹੀਂ ਵੀਰੇ।
ਜਿਨ੍ਹਾਂ ਦੀ ਲਿਖਤ 'ਚ ਦਮ ਹੈ ਜਾਂ ਜਿਨ੍ਹਾਂ ਦੇ ਗਲੇ 'ਚ ਦਮ ਆ, 'ਚ ਦਮ ਆ, ਇੱਥੇ ਉਹੀ ਟਿਕਣਗੇ। ਆ ਫੁਕਰਿਆਂ ਦੇ ਝੁੱਗੇ ਤੁਸੀਂ ਪਾੜ ਦਿਆ ਕਰੋਗੇ ਸਟੇਜ ਤੋਂ ਲਾ ਕੇ, ਥੱਲੇ ਆ।
ਥੱਲੇ ਆ ਸਾਲਾ।
ਸਾਲਾ ਹੋਇਆ ਗੁੱਚੀ ਦਾ।
ਸਾਲਾ ਗੁੱਚੀ।
ਤਾਰੋਗੇ ਜਾਂ ਨਹੀਂ ਤਾਰੋਗੇ? ਜੇ ਤੁਸੀਂ ਆਪ ਫੁਕਰੇ ਹੋ ਤਾਂ ਫੁਕਰਪੰਤੀ ਚੱਲੂਗੀ, ਜੇ ਨਹੀਂ ਹੈਗੇ ਤਾਂ ਨਹੀਂ ਚੱਲੂਗੀ।
ਬਿਲਕੁਲ।
ਹੈਗੇ ਹੋ ਤੁਸੀਂ?
ਨਹੀਂ।
ਬਸ ਮੇਰਾ ਵੀਰ, ਧਿਆਨ ਰੱਖਣਾ ਹੈ। ਟੈਲੈਂਟ ਦਾ ਸਾਥ ਦੇਣਾ ਭਲਾਂ ਦੀ ਉਹ ਜਮਾਂ ਗਰੀਬ ਕਿਉਂ ਨਾ ਹੋਵੇ। ਠੀਕ ਆ ਮੇਰਾ ਵੀਰ?
ਆਹ ਗੱਲ ਕੀਤੀ ਹੈ।
ਜੇ ਅੱਜ ਤੁਹਾਨੂੰ ਮੂਸੇ ਵਾਲੇ ਦੇ ਗਾਣੇ ਚੰਗੇ ਲੱਗਦੇ ਆ ਨਾ, ਤਾਂ ਇਹ ਗਰੀਬ ਦਰ ਚੋਂ ਚੱਕਿਆ ਤੁਸੀਂ, ਤਾਂ ਤੁਹਾਨੂੰ ਚੰਗੇ ਲੱਗਦੇ ਆ ਬਾਈ। ਜੇ ਮੈਂ ਵੀ ਕੱਪੜੇ ਜਿਹੇ ਕਰਕੇ ਮੈਂ ਕਹਿੰਦਾ ਵੀ ਕਿਵੇਂ ਆ, ਪਾਇਆ ਤੇਰੇ ਕਿ ਨਹੀਂ ਪਾਇਆ, ਫੇਰ ਨਹੀਂ ਸੀ ਚੰਗੇ ਲੱਗਣੇ। ਠੀਕ ਹੈ ਨਾ ਮੇਰਾ ਵੀਰ? ਹਜੇ ਵੀ ਬਹੁਤ ਵਧੀਆ ਟੈਲੈਂਟ ਆ, ਧੱਕੇ ਖਾ ਰਹੇ ਆ ਮੇਰਾ ਵੀਰ, ਉਹਨਾਂ ਨੂੰ ਸਪੋਰਟ ਕਰੋ, ਫੁਕਰਿਆਂ ਨੂੰ ਨਾ ਕਰੋ।
ਹਾਂ। ਬਿਲਕੁਲ।
ਠੀਕ ਹੈ ਜੀ? ਕਿਉਂਕਿ ਜਿਹੜਾ ਤੁਹਾਡੇ ਚੋਂ ਉੱਠ ਕੇ ਤਾਹਾਂ ਜਾਊਗਾ ਨਾ, ਉਹ ਤੁਹਾਨੂੰ ਇੰਸਪੀਰੇਸ਼ਨ ਦਊਗਾ।
ਸਹੀ ਗੱਲ ਹੈ।
ਜਿਹੜਾ ਸਾਲਾ ਪਹਿਲਾਂ ਹੀ ਇੱਥੇ, ਉਹਨੇ ਤੁਹਾਡੇ ਕੀ ਪੁੱਛਣਾ? ਸਮਝੇ ਨਾ ਮੇਰੀ ਗੱਲ ਨੂੰ?
ਉੱਚੀਆਂ ਗੱਲਾਂ ਦਾ ਮਤਲਬ ਇਹ ਨਹੀਂ ਵੀ ਅਸੀਂ ਫੁਕਰੇ ਆ। ਉੱਚੀਆਂ ਗੱਲਾਂ ਦਾ ਮਤਲਬ ਇਹ ਹੈ ਵੀ ਜੋ ਵੀ ਕੰਮ ਕਰਾਂਗੇ ਤੇ ਜੋ ਵੀ ਕੀਤਾ ਦੁਨੀਆ ਤੋਂ ਵੱਖ ਕਰਾਂਗੇ।
ਆਹ ਕਰਨਾ ਤੇ ਬਾਜ ਹੈ ਨਾ।
ਮੈਨੂੰ ਕਿਸੇ ਸੀਨੀਅਰ ਆਰਟਿਸਟ ਨੇ ਗੱਲ ਕਹੀ ਸੀ, ਕਹਿੰਦਾ ਤੈਨੂੰ 2 ਮਹੀਨੇ ਹੋਇਆ ਗਾਉਣ ਲੱਗੇ ਨੂੰ, ਤੇ ਕਹਿੰਦਾ ਇੱਕ ਮੈਂ 15 ਸਾਲ ਪੁਰਾਣਾ ਆਰਟਿਸਟ ਦੇਖਿਆ, ਕਹਿੰਦਾ ਸਿੱਧੂ ਵਰਗਾ ਗਾਣਾ ਬਣਾਉਣਾ, ਉੱਚੀਆਂ ਗੱਲਾਂ ਵਰਗਾ ਬਣਾ ਦੇ।
ਹਾਂ, ਬਣਾ ਲਾ।
ਆਹ ਹਿੰਮਤ ਹੋਣੀ ਚਾਹੀਦੀ ਹੈ ਸਾਰਿਆਂ 'ਚ, ਠੀਕ ਹੈ ਮੇਰਾ ਵੀਰ?
ਹਾਂ,
ਤੁਸੀਂ ਸਾਰੇ ਸਟਾਰ ਹੋ ਮੇਰੇ ਖਾਤਰ, ਆਪਣੇ ਖਾਤਰ ਤਾੜੀਆਂ ਮਾਰ ਦਿਓ ਇੱਕ ਵਾਰ, ਠੀਕ ਆ?
ਦੇਖਿਆ ਮੇਰਾ ਛੋਟਾ ਵੀਰ ਕਿੱਡਾ ਸਿਆਣਾ, ਮੈਂ ਵੱਡਾ ਵੀਰ ਆ ਨਾ ਸਿੱਧੂ ਦਾ। ਉਹ ਤੇ ਗਾਉਂਦਾ ਸੀ, ਮੈਂ ਬੋਲਦਾ। ਤਸੱਲੀਆਂ ਮੈਂ ਵੀ ਬੜੀਆਂ ਕਰਾਉਂਗਾ ਤੁਹਾਡੀ, ਚਿੰਤਾ ਨਾ ਕਰੋ।
ਮੈਂ ਇਹਨਾਂ ਨੂੰ ਸ਼ੁਰੂ ਕਹਿਤਾ ਵੀ ਗਾਣਾ ਸ਼ੁਰੂ ਕਰ ਦੋ, ਪਰ ਮੈਂ ਪਹਿਲਾਂ ਰਿਆਜ਼ ਕਰਾਉਣਾ ਹੁੰਦਾ ਸਾਰਿਆਂ ਦਾ ਜਿਹੜੇ ਸੁਣਨ ਆਉਂਦੇ ਹੁੰਦੇ ਨੇ। ਤੂੰ ਗੱਭਰੂ ਨੂੰ ਮੰਨ ਜਾਣਾ, ਅੱਖ 12 ਗੇਜ ਛੋਟ, ਦਿਲਾਂ ਤੇ ਨਿਸ਼ਾਨੇ ਸਿੱਧੇ, ਆਓ ਸਿਰ ਉੱਤੋਂ ਲੰਘਣ, ਉੱਚੀਆਂ ਨੇ ਗੱਲਾਂ ਤੇਰੇ, ਉੱਚੀਆਂ ਨੇ ਗੱਲਾਂ ਤੇਰੇ, ਉੱਚੀਆਂ ਨੇ ਗੱਲਾਂ ਤੇਰੇ। ਐ ਆਉਂਦਾ ਸਵਾਦ। ਮੈਂ ਤਾਂ ਜ਼ੀਰੋ ਬੰਦਾ ਸੀਗਾ ਜੀ, ਇੱਥੋਂ ਉੱਠ ਕੇ ਅੱਜ ਜੋ ਵੀ ਚੱਲ ਰੋਟੀ ਪਾਣੀ ਚੱਲਦਾ ਹੋਇਆ। ਮੈਂ ਤਾਂ ਉਹੋ ਜਿਹੀਆਂ ਗੱਲਾਂ ਕੀਤੀਆਂ ਸੀ ਜੋ ਆਂਢ ਗੁਆਂਢ 'ਚ ਚੱਲਦੀਆਂ, ਸੀਟਾਂ ਤੇ ਚੱਲਦੀਆਂ, ਪਰ ਮੇਰੀਆਂ ਗੱਲਾਂ ਨੂੰ ਉੱਚੀਆਂ ਕਰਨ ਵਾਲੇ ਤੁਸੀਂ ਹੋ।
ਬਿਲਕੁਲ ਬਿਲਕੁਲ। ਹਾਂ,
ਤੇ ਮੈਂ ਪ੍ਰਮਾਤਮਾ ਅੱਗੇ ਇਹੀ ਦੁਆ ਕਰਦਾ, ਤੁਹਾਡੀਆਂ ਸਿਰੇ ਹੀ ਲਵਾ ਦੇ ਜਮਾ, ਠੀਕ ਹੈ ਜੀ? ਆਓ ਤੁੱਕੀ ਟਿੱਕੀ ਪੂਰੀ ਠੋਕ,
ਠੋਕ ਠੋਕ ਰੱਖਦਾ।
ਡੇਂਜਰ ਤੇ ਜਾਨ ਲੈਵਾ, ਦੂਰੀ ਫੁੱਟ ਦੀ ਬਣਾ ਕੇ ਆ, ਆਓ ਟੱਬ ਵਿੱਚ ਭਰ ਕੇ ਗਲੋਕ ਰੱਖ, ਆਓ ਖੂਨ ਨੂੰ ਦਲੇਰੀ ਰਹਿੰਦੀ, ਲੋ ਰਾਈਡਰ ਸੜਕੀ ਉੱਤੇ ਅੱਲੜਾਂ ਦੇ ਸੀਨੇ, ਆਓ ਸਿਰ ਉੱਤੋਂ ਲੰਘਣ, ਉੱਚੀਆਂ ਨੇ ਗੱਲਾਂ ਮੇਰੇ, ਉੱਚੀਆਂ ਨੇ ਗੱਲਾਂ ਮੇਰੇ, ਉੱਚੀਆਂ ਨੇ ਗੱਲਾਂ ਮੇਰੇ।
ਨਹੀਂ ਨਾ, ਇਹਦਾ ਗੁੱਸਾ ਨਹੀਂ ਖਾਣਾ।
ਮੇਰੀ ਸਿੰਗਿੰਗ ਕਲਾਕਾਰੀ ਨਹੀਂ ਵਿਕਦੀ, ਆਪਣਾ ਐਟੀਟਿਊਡ ਵਿਕਦਾ।
ਆਹ
ਇਹ ਕਈ ਬੰਦਿਆਂ ਨੂੰ ਮਨਜ਼ੂਰ ਨਹੀਂ ਵੀ ਇਹ ਜੀ ਜੀ ਕਰਕੇ।
ਧੱਕਾ ਧੱਕਾ ਵੇਖਦਾ ਸਾਡਾ।
ਇੱਜ਼ਤ ਤੋਂ ਬਿਨਾ ਉੱਤੇ ਚੀਜ਼ ਕੋਈ ਨਹੀਂ। ਜੇ ਜੀ ਕਹਿੰਦੇ ਆ ਤਾਂ ਰਿਸਪੈਕਟ ਲਈ ਕਹਿੰਦੇ ਆ, ਗੁਲਾਮੀ 'ਚ ਜੀ ਨਹੀਂ ਕਹਿੰਦੇ, ਠੀਕ ਹੈ ਨਾ ਜੀ?
ਨਹੀਂ, ਬਸ ਬਸ, ਨਹੀਂ ਨਹੀਂ, ਉਹ ਨਹੀਂ ਗਈ।
ਆਪਾਂ ਕਿਸੇ ਸਾਲੇ ਦਾ ਨਾਂ ਲਿਆ ਤੇ ਨਾ ਕਿਸੇ ਨੂੰ ਦੇਣਾ ਕੋਈ, ਠੀਕ ਹੈ ਜੀ?
ਉਂਗਲ ਖੜੀ ਆ ਤਾਂ ਖੜੀ ਰਹੂ।
ਹੈਂ।
ਇਹ ਪਰਮਾਤਮਾ ਕਰਕੇ ਖੜੀ ਹੈ, ਤੁਹਾਡੇ ਕਰਕੇ ਖੜੀ ਹੈ।
ਬਸ।
ਤੇ ਜੇ ਕੋਈ ਆ ਕੇ ਕਹੂਗਾ ਮੈਨੂੰ ਥੱਲੇ ਕਰ,
ਇਹ ਨਹੀਂ ਹੁੰਦੀ।
ਇਹ ਤਾਂ ਨਹੀਂ ਹੁੰਦੀ।
ਨਾ।
ਐਂ ਰਹੂ ਇਹ ਤਾਂ। ਮੈਂ ਇੱਕੋ ਹੀ ਗੱਲ ਕਹਿਣਾ ਸਾਰਿਆਂ ਨੂੰ ਵੀ ਜੇ ਜੀ ਕਹਿੰਦੇ ਆ ਤਾਂ ਤੁਹਾਡੀ ਰਿਸਪੈਕਟ ਕਰਦੇ ਆ। ਦਬਣ ਦੁਬਣ ਵਾਲਾ ਕੰਮ ਤਾਂ ਖੂਨ 'ਚ ਹੀ ਨਹੀਂ ਹੈਗਾ ਸਾਲਾ।
ਹੈਗਾ ਹੀ ਨਹੀਂ, ਫੋਟੋਗ੍ਰਾਫਰ ਹੋਏਗਾ ਹੀ ਨਹੀਂ, ਇਹ ਕੰਮ ਨਹੀਂ ਹੈਗਾ।
ਆਹ ਤੁੱਕੀ ਟਿੱਕੀ ਪੂਰੀ ਠੋਕ, ਡੇਂਜਰ ਤੇ ਜਾਨਲੇਵਾ, ਦੂਰੀ ਫੁੱਟ ਦੀ ਬਣਾ ਕੇ ਆ।
ਮਧੀੜ ਖੜਦੀ।
ਆਓ ਟੱਬ ਵਿੱਚ ਭਰ ਕੇ,
ਉਹ ਨਾ ਯਾਰ ਨਿੱਕਾ।
ਦੂਰੀ ਫੁੱਟ ਦੀ ਬਣਾ ਕੇ ਆ।
ਮਧੀੜ ਖੜਦੀ।
ਆਓ ਟੱਬ ਵਿੱਚ ਭਰ ਕੇ,
ਉਹ ਨਾ ਯਾਰ ਨਿੱਕਾ ਬਹੁਤ ਮੇਰਾ ਛੋਟਾ ਵੀਰ ਨੇ ਗੁੱਸਾ ਖਾ ਲੈਂਦਾ।
ਖੂਨ ਨੂੰ ਦਲੇਰੀ ਰਹਿੰਦੀ।
ਇਹ ਗੋਲੀਆਂ ਦੀਆਂ ਜੇਲਾਂ ਬੜੀਆਂ ਕਰਦਾ, ਨੂੰ ਆਖਿਆ ਨਾ ਕਰਿਆ।
ਲੋ ਰਾਈਡਰ ਸੜਕੀ ਉੱਤੇ ਅੱਲੜਾਂ ਦੇ ਸੀਨੇ, ਆਓ ਸਿਰ ਉੱਤੋਂ ਲੰਘਣ ਉੱਚੀਆਂ ਨੇ ਗੱਲਾਂ ਮੇਰੇ, ਉੱਚੀਆਂ ਨੇ ਗੱਲਾਂ ਮੇਰੇ, ਉੱਚੀਆਂ ਨੇ ਗੱਲਾਂ ਮੇਰੇ। ਹਰੇਕ ਬੰਦਾ ਉਸ ਥਾਂ ਤੇ ਝੁਕਦਾ ਹੈ ਜਿੱਥੋਂ ਉਹਨੂੰ ਰੋਟੀ ਮਿਲੀ ਹੈ।
ਹੂੰ।
ਇਸ ਦੇਸ਼ ਨੇ ਬਹੁਤ ਕੁਝ ਦਿੱਤਾ, ਪਰ ਰੋਟੀ ਕੈਨੇਡਾ ਨੇ ਦਿੱਤੀ ਜਾ ਕੇ।
ਅੱਛਾ, ਉਧਰ ਗਿਆ ਸੀ ਛੋਟਾ ਵੀਰ ਮੇਰਾ, ਆ ਘੱਲਿਆ ਇਹਨੇ, ਮੈਂ ਘੱਲਿਆ ਇੱਕ ਵਾਰੀ ਇਹਨੂੰ।
ਕੈਨੇਡਾ ਖਾਤਰ ਵੀ ਤਾੜੀਆਂ ਮਾਰਦੇ, ਬਹੁਤ ਭਰਾ ਪਾਲੇ ਉਹਨੇ ਆਪਣੇ।
ਇਹਨੂੰ ਕਿਹਾ ਆਪਾਂ ਇੱਥੇ ਰਹਿਣਾ, ਤੂੰ ਐਵੇਂ ਜਾ।
ਸਿਗਨਲ ਤੋੜ ਕੇ ਆਇਆ ਤੂੰ। ਜੇ ਕਿਸੇ ਗਵਾਂਢੀ ਨੇ ਸਾਂਭਿਆ ਨਾ ਤਾਂ ਕੈਨੇਡਾ ਨੇ ਸਾਂਭਿਆ ਚੰਗੀ ਤਰ੍ਹਾਂ।
ਠੀਕ ਹੈ ਜੀ, ਕੋਈ ਨਹੀਂ, ਇੱਜ਼ਤ ਕਰੋ ਜੀ, ਕਰਨੀ ਚਾਹੀਦੀ ਜਿੰਨੇ ਸਾਂਭਿਆ।
ਆਓ ਕਰਦਾ ਕੈਨੇਡਾ ਵਿੱਚੋਂ ਮੁੰਡਾ ਪੂਰੀ ਗੈਂਗਸਟਾ, ਜਦੋਂ ਮਹੀਨੇ ਵਿੱਚ ਚਾਰ ਚਾਰ ਆਓ ਕਰਦੇ ਸਟਾਰ ਬੈਡ
ਦਿਹਾੜੀ ਦੇ 10-10 ਫੋਟੋਗ੍ਰਾਫਰਾਂ ਨੂੰ ਰੋਟੀ ਪਾਈ ਦੀ ਆ।
ਫੀਲ ਬੈਡ ਫੀਲ ਕਰਦੇ ਆ ਕਿ ਨਹੀਂ ਕਰਦੇ?
ਕਰਦੇ ਕਰਦੇ ਆ।
ਤੁਹਾਨੂੰ ਸਾਰਿਆਂ ਨੂੰ ਹੀ ਪਤਾ, ਜਦੋਂ ਤੁਹਾਡੇ ਭਾਈ ਦਾ ਗਾਣਾ ਆਉਂਦਾ ਹੁੰਦਾ ਨਾ, ਡੇਟਾਂ ਚੇਂਜ ਕਰ ਲੈਂਦੇ ਨੇ, ਤੂੰ ਕਹਿਣਗੇ ਸਟਾਰ ਆ।
ਹਾਂ, ਕਰਦੇ ਹੀ ਆਹ ਆਂਦੇ ਸਟਾਰ ਅਸੀਂ ਪ੍ਰਧਾਨ ਆ।
ਆਪਾਂ ਤਾਂ ਕਹਿੰਦੇ ਆ ਵੀ ਇਸ ਤਾਂ ਵੱਟਾਂ ਨੂੰ ਤੁਰੇ ਫਿਰਦੇ ਆ, ਉਹਦਾ ਰੋਟੀ ਪਾਣੀ ਜਿਹਾ ਕਰ, ਸਾਡੇ ਤਾਂ ਰੋਟੀ ਦਾ ਮਸਲਾ, ਇਸ ਤਾਂ ਤਾਂ ਗਾਉਂਦੇ ਆ।
ਹਾਂ, ਕਪੂਰਥਲੇ ਦਾ ਵੀ ਆਂਦਾ ਪ੍ਰਧਾਨ ਆ, ਪੰਜਾਬ ਦਾ ਵੀ ਆਂਦਾ ਪ੍ਰਧਾਨ ਆ।
ਠੀਕ ਹੈ ਨਾ ਜੀ? ਜਾਂ ਇੱਕ ਦੋ ਖੁੰਦਕਾਂ ਕੱਢਣੀ ਤਾਂ ਗਾਉਂਦੇ ਆ।
ਆ ਕੁੰਦਕਾਈਆਂ ਕੱਢੇ।
ਆਓ ਕਰਦਾ ਕੈਨੇਡਾ ਵਿੱਚੋਂ ਹੋ ਮੁੰਡਾ ਪੂਰੀ ਗਏ, ਹੋ ਮੁੰਡਾ ਪੂਰੀ ਗੈਂਗਸਟਾ, ਜਦੋਂ ਮਹੀਨੇ ਵਿੱਚ ਚਾਰ ਚਾਰ ਆਓ ਕਰਦੇ ਸਟਾਰ ਬੈਡ,
ਮੈਂ ਚੌਂ ਚੌਂ ਦੀ ਇੱਕੇ ਹੀ ਘੋੜੀ ਦਵਾ ਦਿੰਦਾ
ਜੋ ਕਾਪੀ ਕੈਟ ਬਣੇ ਗੀਤ
ਇੱਕ ਦਿਨ ਚ ਹੀ।
ਆਓ ਪਾੜ ਪਾੜ ਸੱਟਣੇ ਆ।
ਰੱਖਦੇ ਸੀ ਨੀ ਤੈਂ ਆਓ ਸਿਰ ਉੱਤੋਂ ਲੰਘਣ, ਉੱਚੀਆਂ ਨੇ ਗੱਲਾਂ ਮੇਰੇ, ਉੱਚੀਆਂ ਨੇ ਗੱਲਾਂ, ਉੱਚੀਆਂ ਨੇ ਗੱਲਾਂ ਮੇਰੇ। ਇੱਕ ਵਾਰੀ ਸਨੀ ਮਾਲਟ ਤੇ ਬਿਗ ਬਰਡ ਨੂੰ ਕਿਹੜੇ ਕਿਹੜੇ ਪਸੰਦ ਕਰਦੇ ਆ, ਦੱਸੋ।
ਮੇਰੇ ਵੱਡੇ ਮੁੰਡੇ ਕੈਨੇਡਾ ਵਾਲੇ ਨੂੰ ਕਿਹੜਾ ਪਸੰਦ ਕਰਦਾ ਜੀ? ਮਨੀਸ਼ ਜੱਟ ਨੂੰ, ਮਨੀਸ਼ ਮਲਹੋਤਰਾ ਜੱਟ ਸਾਡਾ।
ਆਪਣੀ ਟੀਮ ਹੈ ਆਮਾ ਆਮਾ ਬਰਾਊਨ ਬੁਆਏ, ਸਾਰਿਆਂ ਨੂੰ ਪਸੰਦ ਹੈ ਕਿ ਨਹੀਂ ਪਸੰਦ? ਇੱਕ ਵਾਰੀ
ਅਸ਼ਮਨਦੀਪ ਸੰਧੂ।
ਆਜੋ ਫਿਰ।
ਦੋ।
ਆਮਾ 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 ਆਮਾ।
ਹਾਂ। ਹਾਂ।
ਆਓ ਦਿਲ ਦਾ ਨਹੀਂ ਮਾੜਾ ਤੇਰਾ,
ਓਏ ਹੋਏ ਹੋਏ ਹੋਏ।
ਦਿਲ ਦਾ ਨਹੀਂ ਮਾੜਾ ਤੇਰਾ।
ਓਏ ਹੋਏ ਹੋਏ ਹੋਏ।
ਆਮਾ ਆਮਾ।
ਬਣਿਆ ਜ਼ਰੂਰ ਸਾਡਾ।
Love you, love you.
ਇਸ ਤਰ੍ਹਾਂ ਹੀ ਬਣਾਉਣੇ ਸਰੂਪ ਜੋ ਅਸੀਂ ਬਣਾਈਏ।
ਕਰੀਏ ਸ਼ੁਰੂ ਮੇਰੇ ਖੜਕਾ ਲੜਕਾ। ਆਓ ਲੋ ਜੀ।
ਆਉਣ ਤੋਂ। ਚਲੋ ਜੀ, ਆਓ ਫੋਟੋਗ੍ਰਾਫਰੋ, ਲਵਾਈਏ ਤੁਹਾਡੀ ਘੋੜੀ। ਆਓ ਫੇਰ ਇੱਕ ਨਾ ਮੈਂ ਲਾਉਣ ਲੱਗਾ ਪਲਾਨ ਨਵਾਂ ਫੇਰ ਤੁਹਾਡਾ।
ਤੂੰ ਗੱਭਰੂ ਨੂੰ ਮੰਨ ਜਾਣਾ ਮੰਨ, ਅੱਖ ਬਾਣਾਂਗੇ ਦੀ ਛੋਟ, ਤੇਰਾ ਨਿਸ਼ਾਨੇ ਸਿੱਧੇ ਮਾਰੀਆਂ, ਸਿਰ ਉੱਤੋਂ ਲੰਘਣ, ਉੱਚੀਆਂ ਨੇ ਗੱਲਾਂ ਮੇਰੇ ਯਾਰ ਦੀਆਂ, ਉੱਚੀਆਂ ਨੇ ਗੱਲਾਂ ਮੇਰੇ ਯਾਰ ਦੀਆਂ, ਉੱਚੀਆਂ ਨੇ ਗੱਲਾਂ ਮੇਰੇ ਯਾਰ ਦੀਆਂ। ਆਓ ਸਿਰ ਉੱਤੋਂ ਲੰਘਣ, ਉੱਚੀਆਂ ਨੇ ਗੱਲਾਂ ਮੇਰੇ ਯਾਰ ਦੀਆਂ, ਉੱਚੀਆਂ ਨੇ ਗੱਲਾਂ ਮੇਰੇ ਯਾਰ ਦੀਆਂ, ਉੱਚੀਆਂ ਨੇ ਗੱਲਾਂ ਮੇਰੇ ਯਾਰ ਦੀਆਂ।
ਹੋਏ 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 ਹੋਏ।
ਜਿਹਨੂੰ ਜਿਹਨੂੰ ਗਾਣਾ ਪਸੰਦ ਆ, ਬਾਹਾਂ ਤਾਹਾਂ ਹੋਣੀਆਂ ਚਾਹੀਦੀਆਂ, ਨਹੀਂ ਸੁਣਾਉਣਾ ਨਹੀਂ ਮੈਂ।
ਨਾ, ਨਹੀਂ ਸੁਣਾਉਣਾ।
ਤੁਹਾਨੂੰ ਪਤਾ ਹੀ ਆ ਮੈਂ ਕਿਹੋ ਜਿਹਾ।
ਆਈ ਨਹੀਂ ਫੋਟੋਆਂ ਖਿੱਚਣੀਆਂ।
ਤਾਹਾਂ ਐ ਐ ਜਾਣੀਆਂ ਚਾਹੀਦੀਆਂ, ਠੀਕ ਹੈ ਜੀ?
ਪਿਆਰ ਨਾਲ, ਪਿਆਰ ਨਾਲ। ਖਿੱਚੀ ਫੋਟੋ, ਖਿੱਚੀ ਫੋਟੋ।
ਪਸੰਦ ਆ? ਆਪਦੇ ਭਰਾ ਖਾਤਰ ਇੰਨਾ ਕੁ ਕਰ ਸਕਦੇ ਹੋ?
ਐਵੇਂ ਆਪਣੀ ਖਿੱਚਦੇ ਤੇ ਐਵੇਂ ਰੱਜਿਆ ਗਈ।
ਮੇਰੀਆਂ ਭੈਣਾਂ ਇੰਨਾ ਕੁ ਕਰ ਸਕਦੀਆਂ?
एक बार मैं एक फोटोग्राफर से मिला, कुछ समय की बात है, बोलते हैं कि सर मुझे एक क्लाइंट मिला, बड़ी मुश्किल से मिला, एक तो बहुत मुश्किल से आए, उसको मैंने कोटेशन भेजा, उससे मीटिंग हुई और वो डील कुछ रेट में डन हुई। उसने मुझे बाहर बुलाया, मैं बाहर ट्रैवल करके गया, उसने मुझसे वो रेट लिया जिसमें मुझे कुछ बच ही नहीं रहा था, लेकिन मैं फिर भी करने चला गया कि चलो टीम का खर्चा निकलेगा, मेरा कुछ खर्चा निकलेगा। मैं गया वहां पे, जब मैं गया तो एक तो मुझे किसी ने कुछ समझा नहीं, मुझे किसी ने अच्छे से ट्रीट नहीं किया, हमने अच्छे से काम किया। फिर हम घर आए और घर आने के बाद जब हमने पेमेंट मांगी तो क्लाइंट ने पेमेंट देने से मना कर दिया, बोलते हैं पहले काम दो।
और उसके बाद मेरा दिल ऐसा हो गया कि हम इतनी मेहनत करते हैं, इतने महंगे महंगे कैमरास खरीदते हैं, इक्विपमेंट्स खरीदते हैं, लेकिन मार्केट से जो हमें पेमेंट मिलना चाहिए वो हमें मिलता नहीं है। सोच के देखो, आपके साथ भी ऐसा हो रहा होगा। और ऐसा क्यों हो रहा है? क्योंकि आप ऐसे क्लाइंट के साथ काम कर रहे हो जिनको दुनिया का सबसे सस्ता काम चाहिए और दुनिया का सबसे अच्छा काम चाहिए। आपको पता ही नहीं है कि कैसे ऑनलाइन अच्छे हाई प्रोफाइल क्लाइंट्स के पास पहुंचा जाता है। आपको पता ही नहीं है कि वो लीड्स को डील्स में कैसे क्रैक किया जाता है। आपको पता ही नहीं है कि कैसे प्रोजेक्ट्स को टाइम पर डिलीवर किया जाता है। आपको पता ही नहीं है कि टीम्स कैसे बनाई जाती हैं। इसकी वजह से आपका वेडिंग फोटोग्राफी बिजनेस चल ही नहीं पाता है। और इसी को सिखाने के लिए 2 दिन का, कितने दिन का, 2 दिन का लाइव ग्रैंड ऑनलाइन सेमिनार मैं करने जा रहा हूं आपके लिए। लाइव आप मेरे साथ ये सब कुछ करेंगे ऑनलाइन और सीखेंगे कि कैसे अपने वेडिंग फोटोग्राफी बिजनेस को इस तरीके से बनाना है कि एक साल में आप उसको 1 करोड़ के टर्नओवर पर लेकर जाएंगे। इस वीडियो के नीचे साइन अप का बटन दिखेगा। शुरू की 75 सीट्स के लिए स्पेशल प्राइस है, मनी बैक गारंटी के साथ है। साइन अप बटन पर क्लिक करके रजिस्टर कीजिए और अटेंड कीजिए ये ऑनलाइन मेरे साथ। See you inside. Thank you so much.
ਤੈਨੂੰ ਵਕਤ ਤੋਂ ਪਹਿਲਾਂ ਜਿੱਤ ਲੈਣਾ, ਨਾ ਨਾ ਮੁੜੂ ਹੱਥ ਚੋਟੀਆਂ ਨੂੰ ਲਾਏ ਤੋਂ ਬਿਨਾ। ਹੋ ਟੁੱਟ ਟੁੱਟ ਜੁੜੂ, ਡਿੱਗ ਡਿੱਗ ਤੁਰਨਾ, ਬੰਦਾ ਬਣਦਾ ਨਹੀਂ ਬੰਦਾ ਧੋਖੇ ਖਾਏ ਤੋਂ ਬਿਨਾ। ਹੋ।